ਹੈਲੋ ਬੱਚੇ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe institute Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਜ਼ਿਆਦਾ ਇੰਪੋਰਟੈਂਟ ਐਮਸੀਕਿਊ ਕਰਾਂਗੇ। ਇਹ ਐਮਸੀਕਿਊ ਤੁਹਾਡੇ ਐਗਜ਼ਾਮ ਦੇ ਲਈ ਇੰਪੋਰਟੈਂਟ ਰਹਿਣ ਵਾਲੇ ਨੇ। ਜੋ ਬੱਚੇ ਏਐਨਐਮ ਦੀ, ਜੀਐਨਐਮ ਦੀ, B S C nursing ਦੀ ਬੇਟਾ, ਚਾਹੇ ਉਹ ਬਾਬਾ ਫਰੀਦ university of health science conduct ਕਰਦੀ ਹੈ ਪੇਪਰ, ਚਾਹੇ AIIMS, ਚਾਹੇ ਆਪਣੇ ਕੋਲ ਕੋਈ ਵੀ ਸੰਸਥਾ, ਚਾਹੇ ਪੀਜੀਆਈ ਕੰਡਕਟ ਕਰਦੀ ਹੈ, ਚਾਹੇ ਆਰਆਰਬੀ ਕੰਡਕਟ ਕਰਦੀ ਹੈ, ਉਹਨਾਂ ਵਿੱਚ ਇੰਪੋਰਟੈਂਟ ਹੋਣ ਵਾਲੇ ਨੇ। ਇਸ ਕਰਕੇ ਤੁਸੀਂ ਹਰੇਕ ਐਮਸੀਕਿਊ ਨੂੰ ਚੰਗੀ ਤਰ੍ਹਾਂ ਸਮਝਣਾ ਤੇ ਕਰਨਾ ਹੈਗਾ। ਜੋ ਬੱਚਾ ਬੱਚੇ ਆਨਲਾਈਨ ਕੋਚਿੰਗ ਲੈਣਾ ਚਾਹੁੰਦਾ ਹੈਗਾ, ਉਹ nine four six three zero seven nine six eight zero 'ਤੇ ਸੰਪਰਕ ਕਰ ਸਕਦਾ ਹੈਗਾ। ਜਿਹੜਾ ਇੱਕ ਹੋਰ ਚੀਜ਼ ਬੇਟਾ, ਜੇਕਰ ਕੋਈ ਬੱਚਾ ਫ੍ਰੀ ਗਰੁੱਪ ਦੇ ਨਾਲ, WhatsApp group ਦੇ ਨਾਲ ਜੁੜਨਾ ਚਾਹੁੰਦਾ ਤਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ WhatsApp group ਦਾ ਜਿਹੜਾ ਲਿੰਕ ਹੈਗਾ ਉਹ ਮਿਲ ਜਾਵੇਗਾ, ਤਾਂ ਤੁਸੀਂ ਉਸ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ। ਅਤੇ ਦੂਸਰੀ ਗੱਲ ਬੱਚੇ, ਆਪਣੇ ਕੋਲ ਔਨਲਾਈਨ ਕੋਚਿੰਗ ਹੈ ਜਿਹੜੀ, ਉਹ ਬਹੁਤ ਹੀ ਘੱਟ ਰੇਟ ਦੇ ਵਿਦ ਨੋਟਸ ਬੱਚੇ ਤੁਹਾਨੂੰ ਪ੍ਰੋਵਾਈਡ ਕੀਤੀ ਜਾ ਰਹੀ ਹੈ ਅੱਠ ਫਰਵਰੀ ਤੱਕ। ਜੋ ਬੱਚਾ ਅੱਠ ਫਰਵਰੀ ਤੱਕ ਬੇਟਾ ਆਪਣੀ ਕਲਾਸ ਨੂੰ, ਔਨਲਾਈਨ ਕਲਾਸ ਨੂੰ ਵਿਦ ਨੋਟਸ ਜੁਆਇਨ ਕਰੇਗਾ ਬੇਟਾ, ਉਹਨੂੰ ਸਿਰਫ ਤੇ ਸਿਰਫ ਦੋ ਹਜ਼ਾਰ ਰੁਪਏ ਦੇ ਵਿੱਚ ਬੈਚ ਦਿੱਤਾ ਜਾ ਰਿਹਾ, ਜੋ ਕਿ ਜਦੋਂ ਤੱਕ ਬੱਚੇ ਦਾ ਪੇਪਰ ਕੁਆਲੀਫ ਕੁਆਲੀਫਾਈ ਨਹੀਂ ਹੋ ਜਾਂਦਾ, ਉਦੋਂ ਤੱਕ ਬੱਚੇ ਤੁਹਾਨੂੰ ਤਿਆਰੀ ਕਰਵਾਈ ਜਾਊਗੀ। ਚਾਹੇ ਉਹ ਪੇਪਰ ਤੁਹਾਡਾ ਦੋ ਸਾਲ ਨੂੰ ਹੋਵੇ, ਚਾਹੇ ਸਾਲ ਨੂੰ ਹੋਵੇ, ਚਾਹੇ ਤਿੰਨ ਸਾਲ ਨੂੰ ਹੋਵੇ, ਉਦੋਂ ਉਦੋਂ ਤੱਕ ਤੁਹਾਡੇ ਤੋਂ ਕੋਈ ਐਕਸਟਰਾ ਫੀਸ ਨਹੀਂ ਲਈ ਜਾਵੇਗੀ। ਸਿਰਫ ਅੱਠ ਫਰਵਰੀ ਤੱਕ ਬੱਚੇ ਤੁਸੀਂ ਜੁਆਇਨ ਕਰਨਾ ਹੈਗਾ WhatsApp group WhatsApp group WhatsApp group join ਕਰਨਾ ਹੈਗਾ। ਤਾਂ ਤੁਸੀਂ ਕੀ ਕਰਨਾ ਹੈਗਾ, nine four six three zero seven nine six eight zero 'ਤੇ ਸੰਪਰਕ ਕਰਕੇ ਪੇਮੈਂਟ ਦਾ ਮੋਡ ਪੁੱਛ ਲੈਣਾ ਹੈਗਾ WhatsApp ਕਰਕੇ। ਤਾਂ ਤੁਸੀਂ ਉਸ ਤਰੀਕੇ ਨਾਲ ਬੇਟਾ ਤੁਸੀਂ ਆਪਣੀ ਪੇਮੈਂਟ ਕਰਕੇ ਅਤੇ ਉਹ ਤੁਸੀਂ ਆਪਣੀ ਅੱਗੇ ਜਿਹੜਾ ਹੈਗਾ ਦੋ ਹਜ਼ਾਰ ਰੁਪਏ ਦੇ ਵਿੱਚ ਬੈਚ ਲੈ ਸਕਦੇ ਹੋ। ਅਤੇ ਤੁਸੀਂ ਹੁਣ ਅੱਗੇ ਆਪਾਂ ਕੁਐਸਚਨ ਕੁਐਸਚਨ ਕਰਾਂਗੇ। ਕੁਐਸਚਨ ਕਰਨ ਤੋਂ ਪਹਿਲਾਂ ਜਿਹੜੇ ਬੱਚੇ ਨਵੇਂ ਨੇਗੇ, ਉਹ ਸਬਸਕ੍ਰਾਈਬ ਕਰ ਲੈਣ ਚੈਨਲ ਨੂੰ ਅਤੇ ਬੈਲ ਆਈਕਨ ਬਟਨ ਦਬਾ ਲੈਣ ਅਤੇ ਵੱਧ ਤੋਂ ਵੱਧ ਸ਼ੇਅਰ ਕਰਨ ਵੀਡੀਓ ਨੂੰ ਹਰੇਕ ਬੱਚੇ ਤੱਕ, ਜੋ ਬੱਚਾ ਏ ਐਨ ਐਮ ਦੀ, ਪੈਰਾਮੈਡੀਕਲ, ਕਿਸੇ ਵੀ ਐਗਜ਼ਾਮ ਦੀ ਪ੍ਰੈਪਰੇਸ਼ਨ ਕਰ ਰਿਹਾ ਹੈਗਾ। ਅਤੇ ਬੱਚੇ ਆਪਣੇ ਕੋਲ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣ ਅਤੇ ਨਾਲ ਹੀ WhatsApp ਨਾਲ ਹੀ ਬੇਟਾ ਆਪਣੇ ਕੋਲ ਸ਼ੇਅਰ ਵੀ ਕਰ ਦੇਣ ਅਤੇ ਇੱਕ ਜੁਆਇਨ ਵੀ ਕਰ ਲੈਣ ਚੈਨਲ ਨੂੰ। ਚੈਨਲ ਨੂੰ ਜੁਆਇਨ ਕਰਨ ਦਾ ਫਾਇਦਾ ਇਹ ਹੋਏਗਾ ਕਿ ਜੋ ਵੀਡੀਓ ਜੇ ਤੁਹਾਨੂੰ ਹਾਈਡ ਹੋਈਆਂ ਹੋਈਆਂ ਦਿਖਦੀਆਂ ਹੈਗੀਆਂ, ਉਹ ਤੁਹਾਨੂੰ ਸ਼ੋਅ ਹੋਣੀਆਂ ਸ਼ੁਰੂ ਹੋ ਜਾਣਗੀਆਂ ਅਤੇ ਤੁਸੀਂ ਆਪਣੀ ਪ੍ਰੈਪਰੇਸ਼ਨ ਹੈ ਜਿਹੜੀ ਉਹ ਵਧੀਆ ਤਰੀਕੇ ਨਾਲ ਕਰ ਸਕੋਗੇ। ਅਤੇ ਬੱਚੇ, ਅੱਜ ਦੀ ਅੱਜ ਦੀ ਕਲਾਸ ਦਾ ਪਹਿਲਾ ਕੁਐਸਚਨ ਕੀ ਕਹਿ ਰਹੇਗਾ? Dash eliminate sleep. ਬੇਟਾ, ਸਲੀਪ ਹੁੰਦੀ ਹੈ ਨੀਂਦ। ਨੀਂਦ ਨੂੰ ਕੌਣ ਖਤਮ ਕਰਦਾ ਹੈਗਾ? ਐਲੀਮੀਨੇਟ ਮਤਲਬ ਕਿ ਖਤਮ ਕਰਨਾ। ਨੀਂਦ ਨੂੰ ਕੌਣ ਖਤਮ ਕਰਦਾ ਹੈਗਾ ਬੇਟਾ? ਕਿਹੜੀ ਡਰੱਗ ਹੈ ਜਿਹੜੀ ਨੀਂਦ ਨੂੰ ਖਤਮ ਕਰਦੀ ਹੈ? ਜਿਹੜੀ ਅਮਫੀਟਾਮਿਨ ਅਸੀਂ ਦਿੰਨੇ ਹੈਗੇ, ਅਮਫੀਟਾਮਿਨ ਜਿਹੜੇ ਹੈਗੇ ਹੈਗੇ ਉਹ ਨੀਂਦ ਨੂੰ ਖਤਮ ਕਰਦੇ ਨੇਗੇ, ਯਾਦ ਰੱਖਣਾ ਹੈਗਾ। ਸੀ ਆਪਸ਼ਨ ਬਿਲਕੁਲ ਕਰੈਕਟ ਹੈ। ਬਾਰਬੀਚੁਰੇਟਸ ਹੋ ਗਏ ਬੇਟਾ, ਬੈਂਜੋਡੈਜੀਪਿਨ ਹੋ ਗਿਆ ਅਤੇ ਸਾਈਕੋ ਸਾਈ ਸਾਈਲੋਸਾਈਬਿਨ ਹੋ ਗਿਆ ਬੇਟਾ, ਸਾਈਲੋਸਾਈਬਿਨ। ਇਹ ਬੱਚੇ ਨੀਂਦ ਨੂੰ ਇੰਡਿਊਸ ਕਰਦੇ ਨੇਗੇ। ਇੰਡਿਊਸ ਮਤਲਬ ਕਿ ਨੀਂਦ ਆਉਣ ਦਿੰਦੇ ਨੇਗੇ, ਤੇ ਜਿਹੜੀਆਂ ਡਰੱਗਜ਼ ਨੀਂਦ ਨਹੀਂ ਆਉਣ ਦਿੰਦੀਆਂ, ਉਹ ਹੈਗੀ ਹੈ ਅਮਫੀਟਾਮਿਨ, ਯਾਦ ਰੱਖਣਾ ਹੈਗਾ। ਦੂਸਰਾ question, the branch of medical science, medical science ਦੀ ਕਿਹੜੀ ਬ੍ਰਾਂਚ ਜਿਹੜੀ ਸਟੱਡੀ ਕਰਦੀ ਹੈਗੀ ਸਿੰਥੇਸਿਸ ਆਫ ਡਰੱਗਜ਼, ਦਵਾਈਆਂ ਨੂੰ ਤਿਆਰ ਕਰਨ ਦੇ ਵਿੱਚ ਤੇ ਉਹਨਾਂ ਦੇ ਇਫੈਕਟਸ ਨੂੰ ਹਿਊਮਨ ਬੋਡੀ ਦੇ ਉੱਪਰ ਦੇਖਣ ਦੇ ਵਿੱਚ? ਬੇਟਾ, ਜਿਹੜੀ ਸਟੱਡੀ ਆਪਣੇ ਕੋਲ ਬ੍ਰਾਂਚ ਹੈ ਜਿਹੜੀ ਉਹ ਸਟੱਡੀ ਕਰਦੀ ਹੈ, ਉਸ ਬ੍ਰਾਂਚ ਨੂੰ ਬੋਲਦੇ ਆ ਫਾਰਮਾਕੋਲੋਜੀ। ਕਿਹੜੀ ਬ੍ਰਾਂਚ ਬੋਲਦੇ ਆ ਬੇਟਾ? ਫਾਰਮਾਕੋਲੋਜੀ। ਸੀ ਆਪਸ਼ਨ ਬਿਲਕੁਲ ਕਰੈਕਟ ਹੈ। ਪੈਥੋਲੋਜੀ ਕੀ ਹੁੰਦੀ ਹੈ ਬੇਟਾ? ਜਦੋਂ ਇੱਕ ਪੈਥੋਲੋਜਿਸਟ ਬੇਟਾ ਪੈਥੋਜਨ ਦੀ ਸਟੱਡੀ ਕਰਦਾ ਹੈ। ਪੈਥੋਜਨ ਹੁੰਦੇ ਨੇ ਡਿਜੀਜ਼ ਕੋਜ਼ਿੰਗ ਆਰਗੇਨਿਜ਼ਮ, ਚਾਹੇ ਉਹ ਬੇਟਾ ਆਪਣੇ ਕੋਲ ਵਾਇਰਸ ਹੈ, ਚਾਹੇ ਬੈਕਟੀਰੀਆ ਹੈਗਾ। ਮਾਈਕਰੋਬਾਇਓਲੋਜੀ ਬੇਟਾ ਜਿਹੜੇ ਸੂਖਮ ਜੀਵ ਜੀਵਾਂ ਦੀ ਸਟੱਡੀ, ਮਾਈਕਰੋ ਆਰਗੇਨਿਜ਼ਮ ਦੀ ਸਟੱਡੀ ਬੇਟਾ, ਉਹਨੂੰ ਅਸੀਂ ਮਾਈਕਰੋਬਾਇਓਲੋਜੀ ਕਹਿੰਦੇ ਹਾਂ। ਯਾਦ ਰੱਖਣਾ ਹੈਗਾ, ਹਰੇਕ ਪੁਆਇੰਟ ਨੂੰ ਨੋਟ ਕਰਦੇ ਜਾਇਆ ਕਰੋ ਬੇਟਾ। Through which is drug excreted from the body? ਬੇਟਾ, ਜਿਹੜੀ ਕੋਈ ਵੀ ਅਸੀਂ ਡਰੱਗ ਲੈਂਦੇ ਹੈਗੇ, ਚਾਹੇ ਦਵਾਈ ਲੈਂਦੇ ਹਾਂ ਬੱਚੇ, ਉਹ ਆਪਣਾ ਅਸਰ ਦਿਖਾ ਕੇ ਉਹ ਬੋਡੀ ਦੇ ਵਿੱਚੋਂ ਨਿਕਲ ਜਾਂਦੀ ਹੈ। ਉਹ ਕਿਹੜੇ ਰੂਟ ਰਾਹੀਂ ਨਿਕਲਦੀ ਹੈ, ਐਕਸਕ੍ਰੀਟ ਹੁੰਦੀ ਹੈ ਬੇਟਾ? ਥਰੂ ਕਿਡਨੀ, ਕਿਡਨੀ ਵੀ ਐਕਸਕ੍ਰੀਟ ਹੋ ਸਕਦੀ ਹੈ। ਮਦਰ ਮਿਲਕ ਰਾਹੀਂ ਵੀ ਬੇਟਾ ਬਾਹਰ ਨਿਕਲ ਸਕਦੀ ਹੈ। ਸਲਾਈਵਾ ਦੇ ਥਰੂ ਵੀ ਬੇਟਾ ਬਾਹਰ ਨਿਕਲ ਸਕਦੀ ਹੈ। ਸਵੈਟ ਦੇ ਥਰੂ ਵੀ, ਪਸੀਨੇ ਦੇ ਥਰੂ, ਸਵੈਟ ਪਸੀਨਾ ਬੱਚੇ, ਬਾਇਲ ਜੂਸ ਦੇ ਥਰੂ ਵੀ ਬੇਟਾ ਆਪਣੇ ਕੋਲ ਬਾਹਰ ਨਿਕਲ ਸਕਦੀ ਹੈ ਤੇ ਇੰਟੈਸਟਾਈਨ ਦੇ ਥਰੂ ਵੀ ਬੇਟਾ, ਥਰੂ ਫੀਸਿਜ ਬੇਟਾ ਆਪਣੇ ਕੋਲ ਬਾਹਰ ਨਿਕਲ ਸਕਦੀ ਹੈ। ਤਾਂ all of the above are the option ਬੇਟਾ, ਸਾਰੇ ਉਪਰੋਕਤ ਸਾਰੇ ਮੋਡ ਹੈਗੇ ਹੈਗੇ ਡਰੱਗ ਨੂੰ ਬਾਹਰ ਕੱਢਣ ਦੇ, ਯਾਦ ਰੱਖਣਾ ਹੈਗਾ। ਚੌਥਾ ਕੁਐਸਚਨ ਦੇਖੋ, Which of the following is not an Indian system of medicine? ਬੱਚੇ, ਇੰਡੀਅਨ ਸਿਸਟਮ ਆਫ ਮੈਡੀਸਨ ਬੇਟਾ ਯੂਨਾਨੀ, ਬੇਟਾ ਇੰਡੀਅਨ ਯੂਨਾਨੀ ਹੈ ਜਿਹੜਾ, ਇਹ ਇੰਡੀਅਨ ਸਿਸਟਮ ਹੈ ਮੈਡੀਸਨ ਦਾ। ਆਯੁਰਵੈਦਾ ਵੀ, ਹੋਮੋਪੈਥੀ ਵੀ, ਇਹ ਆਪਣੇ ਕੋਲ ਇੰਡੀਅਨ ਸਿਸਟਮ ਆਫ ਮੈਡੀਸਨ ਹੈ। ਤੇ ਜਿਹੜਾ ਇੱਥੇ ਫੈਂਗ ਸੂਈ ਹੈਗਾ, ਇਹ ਆਪਣੇ ਕੋਲ ਇੰਡੀਅਨ ਸਿਸਟਮ ਆਫ ਮੈਡੀਸਨ ਨਹੀਂ ਹੈ ਬੇਟਾ। ਬੀ ਆਪਸ਼ਨ ਬਿਲਕੁਲ ਕਰੈਕਟ ਹੈਗੀ, ਤੁਸੀਂ ਯਾਦ ਰੱਖਣਾ ਹੈਗਾ। ਤੇ ਨੈਕਸਟ ਕੁਐਸਚਨ ਦੇਖੋ, Dash is not included in nursing care given to a patient who is taking anti depressant. ਬੇਟਾ, ਜਿਹੜੇ ਐਂਟੀ ਡਿਪਰੈਸੈਂਟ ਹੁੰਦੇ ਨੇ, ਜਿਹੜੀਆਂ ਦਵਾਈਆਂ ਬੇਟਾ ਡਿਪਰੈਸ਼ਨ ਤੋਂ ਬਾਹਰ ਕੱਢਦੀਆਂ ਹੈਗੀਆਂ, ਉਹਨਾਂ ਨੂੰ ਐਂਟੀ ਡਿਪਰੈਸੈਂਟ ਬੋਲਦੇ ਆ। ਬੇਟਾ, ਨਰਸਿੰਗ ਕੇਅਰ ਦੇ ਵਿੱਚ ਕਿਹੜੀ ਚੀਜ਼ ਇਨਕਲੂਡ ਨਹੀਂ ਹੈਗੀ ਗੀ ਬੇਟਾ, ਨਹੀਂ ਹੈਗੀ, is not included in nursing care? ਬੇਟਾ, ਆਪਣੇ ਕੋਲ ਜਿਹੜੀ ਨਰਸ ਹੋਊਗੀ, ਉਹ ਐਡਵਾਈਜ਼ ਕਰੂਗੀ ਪੇਸ਼ੈਂਟ ਨੂੰ take medicine at the bed time। ਬਿਲਕੁਲ ਬੇਟਾ, ਜਿਹੜੀਆਂ ਐਂਟੀ ਡਿਪਰੈਸੈਂਟ ਡਰੱਗਜ਼ ਹੈ, ਉਹ ਬੈੱਡ ਟਾਈਮ ਹੀ ਦਿੱਤੀਆਂ ਜਾਂਦੀਆਂ ਹੈਗੀਆਂ, ਇਹ ਬਿਲਕੁਲ ਕਰੈਕਟ ਹੈ। Advise the patient to take the medicine on an empty stomach for better absorption, ਬੇਟਾ ਇਹ ਆਪਸ਼ਨ ਗਲਤ ਹੈ। ਕਦੇ ਵੀ ਨੀਂਦ ਦੀਆਂ ਗੋਲੀਆਂ ਜਾਂ ਫਿਰ ਆਪਣੇ ਕੋਲ ਐਂਟੀ ਡਿਪਰੈਸੈਂਟ ਡਰੱਗਜ਼ ਹੈ ਜਿਹੜੀਆਂ, ਉਹ ਖਾਲੀ ਪੇਟ ਨਹੀਂ ਦਿੱਤੀਆਂ ਜਾਂਦੀਆਂ ਗੀਆਂ। ਯਾਦ ਰੱਖਣਾ ਹੈਗਾ, do not give medicine to the patient on on an hungry stomach, ਠੀਕ ਹੈ, otherwise vomiting may occur. ਜੇਕਰ ਖਾਲੀ ਪੇਟ ਦਵਾਂਗੇ ਤਾਂ ਉਹਦੇ ਨਾਲ ਉਲਟੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਇਹ ਤਾਂ ਬੇਟਾ ਨਰਸਿੰਗ ਕੇਅਰ ਦੇ ਵਿੱਚ ਆਉਂਦਾ ਹੈਗਾ, ਬੀ ਆਪਸ਼ਨ ਨਹੀਂ ਆਉਂਦਾ। Ask the patient to drink more water. ਬੇਟਾ, ਪਾਣੀ ਪੀਣਾ ਪੀਣ ਲਈ ਤਾਂ ਪੇਸ਼ੈਂਟ ਨੂੰ ਜ਼ਰੂਰ ਕਹਿਣਾ ਹੈਗਾ, ਇਹ ਤਾਂ ਇੱਕ ਡਿਊਟੀ ਹੈ। ਇਹ ਹਰ ਰੋਜ਼ ਇੱਕ ਵਿਅਕਤੀ ਦੇ ਦੁਆਰਾ ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀ ਪੀਣਾ ਚਾਹੀਦਾ ਹੈਗਾ ਤਾਂ ਜੋ ਬੋਡੀ ਸਾਫ਼ ਰਹੇ। ਬੱਚੇ, Heparin is an dash drug. ਜਿਹੜੀ ਹੈਪਾਰਿਨ ਹੁੰਦੀ ਹੈ, ਇਹ ਐਂਟੀ ਕੋਐਗੂਲੈਂਟ ਹੈ। ਯਾਦ ਰੱਖਣਾ ਬੇਟਾ, ਇੱਕ ਹੈਪਾਰਿਨ ਹੋ ਗਿਆ, ਇੱਕ ਈ ਡੀ ਟੀ ਏ ਹੋ ਗਿਆ, ਇੱਕ ਸੋਡੀਅਮ ਸਿਟਰੇਟ ਹੋ ਗਿਆ। ਇਹ ਐਂਟੀ ਕੋਐਗੂਲੈਂਟ ਡਰੱਗਜ਼ ਹੈਗੀਆਂ, ਸੋਡੀਅਮ ਸਿਟਰੇਟ, ਈ ਡੀ ਟੀ ਏ ਬੇਟਾ ਤੇ ਹੈਪਾਰਿਨ ਆਪਣੇ ਕੋਲ ਐਂਟੀ ਕੋਐਗੂਲੈਂਟ ਡਰੱਗ ਹੈ। ਤੁਸੀਂ ਬੇਟਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਹੈਗਾ, ਜਿਹੜੀ ਹੈਪਾਰਿਨ ਹੈ ਉਹ ਕਿਸ ਚੀਜ਼ ਤੋਂ ਤਿਆਰ ਕੀਤੀ ਜਾਂਦੀ ਹੈਗੀ, ਤੇ ਯਾਦ ਜ਼ਰੂਰ ਦੱਸਣਾ। ਤੇ ਬੇਟਾ, ਸੱਤਵਾਂ ਕੁਐਸਚਨ ਦੇਖੋ, What type of drugs are found in blood hundred hundred percent? ਬੇਟਾ, ਜੇਕਰ ਅਸੀਂ ਕੋਈ ਵੀ ਦਵਾਈ ਨੂੰ ਜਾਂ ਡਰੱਗ ਨੂੰ ਇੰਟਰਾਵੇਨਸਲੀ ਦਵਾਂਗੇ, ਆਈਵੀ ਦਵਾਂਗੇ ਬੇਟਾ, ਉਹ ਸੌ ਪਰਸੈਂਟ ਬਲੱਡ ਦੇ ਵਿੱਚ ਜਾਊਗੀ। ਯਾਦ ਰੱਖਣਾ, ਇਹ ਆਪਸ਼ਨ ਬਿਲਕੁਲ ਕਰੈਕਟ ਹੈ। ਜੈਰੀਐਟ੍ਰਿਕ ਬੇਟਾ nursing means nursing care which is given to. Geriatric ਜਿਹੜੀ ਨਰਸਿੰਗ ਹੁੰਦੀ ਹੈ ਬੇਟਾ, ਜੈਰੀਐਟ੍ਰਿਕ ਨਰਸਿੰਗ ਦੇ ਵਿੱਚ ਅਸੀਂ ਜਿਹੜੀ ਨਰਸਿੰਗ ਕੇਅਰ ਓਲਡਰ ਪਰਸਨ ਨੂੰ ਦਿੱਤੀ ਜਾਂਦੀ ਹੈ, ਉਹਨੂੰ ਬੋਲਦੇ ਹਾਂ ਜੈਰੀਐਟ੍ਰਿਕ ਨਰਸਿੰਗ। ਬੇਟਾ, ਸੀ ਆਪਸ਼ਨ ਬਿਲਕੁਲ ਕਰੈਕਟ ਹੈ। ਤੇ ਨੌਵਾਂ ਕੁਐਸਚਨ ਦੇਖੋ, Which of the following drug should not be should be first administered in the patient admitted with the diagnosis of acute myocardial infarction? ਵਿੱਚ ਬੱਚੇ, ਜਦੋਂ ਕੋਈ ਵੀ ਵਿਅਕਤੀ ਅਕਿਊਟ ਮਾਇਓਕਾਰਡੀਅਲ ਇਨਫਾਰਕਸ਼ਨ ਨਾਲ ਆਉਂਦਾ ਹੈਗਾ, ਤਾਂ ਐਸਪਰੀਨ ਜਿਹੜੀ ਡਰੱਗ ਹੈਗੀ, ਉਹ ਪੇਸ਼ੈਂਟ ਨੂੰ ਸਭ ਤੋਂ ਪਹਿਲਾਂ ਦਿੱਤੀ ਜਾਂਦੀ ਹੈ। ਦਸਵਾਂ ਕੁਐਸਚਨ ਦੇਖੋ, which what is the duration of the treatment of second category of D O T S? D O T S drug ਹੈ ਬੇਟਾ, ਆਪਾਂ ਨੂੰ ਪਤਾ ਹੈਗਾ ਟੀਬੀ ਵਾਲੇ ਪੇਸ਼ੈਂਟ ਨੂੰ ਡੋਟਸ ਦਿੱਤੇ ਜਾਂਦੇ ਨੇ, ਤੇ ਜਿਹੜੀ ਡੋਟਸ ਦੀ ਸੈਕਿੰਡ ਕੈਟਾਗਰੀ ਆ, ਉਹ ਅੱਠ ਮਹੀਨਿਆਂ ਲਈ ਦਿੱਤੀ ਜਾਂਦੀ ਹੈ ਬੇਟਾ, ਅੱਠ ਮੰਥ ਦੇ ਲਈ। ਬੱਚੇ, ਯਾਦ ਰੱਖਣਾ। ਇਹ ਸਾਰੇ ਦੇ ਸਾਰੇ ਵਿੱਚ ਤੁਹਾਨੂੰ ਕੁਐਸਚਨ ਪੰਜਾਬੀ ਵਰਜਨ ਦੇ ਵਿੱਚ ਵੀ ਮਿਲ ਜਾਂਦੇ ਨੇ। ਜੋ ਬੱਚਾ ਬੇਟਾ ਨੋਟਸ ਵਧੀਆ ਤਿਆਰ ਕੀਤੇ ਹੋਏ ਨੋਟਸ ਸਾਡੇ ਤੋਂ ਲੈਣਾ ਚਾਹੁੰਦਾ ਜਾਂ ਫਿਰ ਔਨਲਾਈਨ ਕੋਚਿੰਗ ਲੈਣਾ ਚਾਹੁੰਦਾ, ਅੱਠ ਫਰਵਰੀ ਦੋ ਹਜ਼ਾਰ ਪੱਚੀ ਤੱਕ ਸਿਰਫ ਤੇ ਸਿਰਫ ਬੇਟਾ ਦੋ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਬੈਚ ਨੂੰ ਜੁਆਇਨ ਕਰ ਸਕਦੇ ਹੋਗੇ। ਅਦਰਵਾਈਜ਼ ਜਿਹੜਾ ਸਾਡਾ ਬੈਚ ਹੈਗਾ, ਉਹ ਅੱਠ ਹਜ਼ਾਰ ਰੁਪਏ ਦਾ ਹੈਗਾ।
ਯਾਦ ਰੱਖਣਾ ਹੈਗਾ, ਸਿਰਫ ਅੱਠ ਫਰਵਰੀ ਤੱਕ ਤੁਸੀਂ ਬੈਚ ਨੂੰ ਸਿਰਫ ਦੋ ਹਜ਼ਾਰ ਰੁਪਏ ਦੇ ਵਿੱਚ ਜੁਆਇਨ ਕਰ ਸਕਦੇ ਹੋ। ਅੱਠ ਹਜ਼ਾਰ ਰੁਪਏ ਵਾਲਾ ਬੈਚ ਦੋ ਹਜ਼ਾਰ ਰੁਪਏ ਦੇ ਵਿੱਚ ਲੈ ਸਕਦੇ ਹੋ ਅੱਠ ਫਰਵਰੀ ਤੱਕ, ਤਾਂ ਜੋ ਤੁਸੀਂ ਇਹ ਬੈਚ ਬੇਟਾ ਉਦੋਂ ਤੱਕ ਹੋਊਗਾ ਜਦੋਂ ਤੱਕ ਤੁਸੀਂ ਐਗਜ਼ਾਮ ਨੂੰ ਕੁਆਲੀਫਾਈ ਨਹੀਂ ਕਰ ਸਕ ਕਰ ਲੈਂਦੇ, ਠੀਕ ਹੈ। ਇਹ ਚਾਹੇ ਦੋ ਸਾਲ ਲੱਗ ਜਾਣ ਤੁਹਾਨੂੰ ਤਿਆਰੀ ਕਰਦੇ, ਚਾਹੇ ਇੱਕ ਸਾਲ ਦੇ ਵਿੱਚ ਤੁਸੀਂ ਸਿਲੈਕਸ਼ਨ ਹੋ ਜੇ। ਕਾਫੀ ਬੱਚੇ ਆ ਜਿਹੜੇ ਜਿਵੇਂ ਏਮਜ਼ ਦੀਆਂ ਪੋਸਟਾਂ ਨਿਕਲੀਆਂ ਹੋਈਆਂ, ਆਰ ਆਰ ਬੀ ਦੀਆਂ ਪੋਸਟਾਂ ਨਿਕਲੀਆਂ ਹੋਈਆਂ ਬੇਟਾ, ਅਤੇ ਆਪਣੇ ਕੋਲ ਹੁਣ ਜਲਦੀ ਹੀ ਪੰਜਾਬ ਦੇ ਵਿੱਚ ਡੀ ਐਚ ਐਸ ਦੀਆਂ ਪੋਸਟਾਂ ਜਿਹੜੀਆਂ ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਏ ਐਨ ਐਮ ਦੀਆਂ ਨਿਕਲਣ ਵਾਲੀਆਂ ਹੈਗੀਆਂ, ਅਤੇ ਹੋਰ ਪੈਰਾਮੈਡੀਕਲ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਜ਼ਰੂਰ ਸਾਡਾ ਬੈਚ ਜੁਆਇਨ ਕਰੋ ਬੱਚੇ। ਇਹ ਤੁਹਾਨੂੰ ਪੰਜਾਬੀ ਦੇ ਵਿੱਚ ਡੈਸ਼ ਨੀਂਦ ਨੂੰ ਖਤਮ ਕਰਦੀ ਹੈ, ਐਮਫੀਟਾਮਿਨ, ਠੀਕ ਹੈ। ਡਾਕਟਰੀ ਵਿਗਿਆਨ ਦੀ ਉਸ ਸ਼ਾਖਾ ਜੋ ਨਸ਼ਿਆਂ ਨਹੀਂ ਬੇਟਾ, ਇੱਥੇ ਡਰੱਗ ਲਿਖਿਆ ਹੋਇਆ ਸੀ ਕਰਕੇ ਬੱਚੇ ਤੁਸੀਂ ਲਿਖੋ ਦਵਾਈਆਂ ਦੇ ਸੰਸਲੇਸ਼ਣ ਅਤੇ ਮਨੁੱਖੀ ਸਰੀਰ ਦੇ ਉੱਤੇ ਉਹਨਾਂ ਦੇ ਪ੍ਰਭਾਵਾਂ ਦਾ ਅਧਿਐਨ ਕਰਦੀ ਆ, ਉਹਨੂੰ ਬੋਲਦੇ ਆ ਫਾਰਮਾਕੋਲੋਜੀ। ਸਰੀਰ ਵਿੱਚੋਂ ਨਸ਼ੀਲੇ ਪਦਾਰਥਾਂ ਦਾ ਨਿਕਾਸ ਕਿਸ ਰਾਹੀਂ ਹੁੰਦਾ ਹੈ ਬੇਟਾ? ਗੁਰਦੇ ਰਾਹੀਂ, ਮਾਂ ਦੇ ਦੁੱਧ ਰਾਹੀਂ, ਥੁੱਕ ਰਾਹੀਂ, ਪਸੀਨੇ ਰਾਹੀਂ ਅਤੇ ਪਿੱਤੇ ਪਿੱਤ ਦੇ ਰਸ ਰਾਹੀਂ, ਅੰਤੜੀ ਦੁਆਰਾ, ਉਪਰੋਕਤ ਸਾਰੇ। ਬੱਚੇ, ਇੱਕ ਹੋਰ ਤਰੀਕਾ ਤੁਹਾਨੂੰ ਮੈਂ ਦੱਸ ਦਾਂਗਾ ਡੇ ਯਾਦ ਕਰਨ ਦਾ। ਹੁਣ ਜਿਵੇਂ ਆਪਣੇ ਕੋਲ ਚਾਰ ਫਰਵਰੀ ਲੰਘ ਕੇ ਗਈ ਹੈ, ਚਾਰ ਫਰਵਰੀ ਨੂੰ ਵਰਲਡ ਕੈਂਸਰ ਡੇ, ਵਿਸ਼ਵ ਕੈਂਸਰ ਦਿਵਸ ਮਨਾਇਆ ਜਾਂਦਾ ਬੇਟਾ, ਯਾਦ ਰੱਖਣਾ ਹੈਗਾ। ਚਾਰ ਫਰਵਰੀ ਨੂੰ ਹਰ ਸਾਲ ਵਰਲਡ ਕੈਂਸਰ ਡੇ ਮਨਾਇਆ ਜਾਂਦਾ, ਵਿਸ਼ਵ ਕੈਂਸਰ ਦਿਵਸ ਮਨਾਇਆ ਜਾਂਦਾ। ਇਹ ਚੀਜ਼ ਵੀ ਬੇਟਾ ਤੁਸੀਂ ਯਾਦ ਰੱਖਣੀ ਹੈ। ਹੁਣ ਬੱਚੇ ਤੁਸੀਂ ਇੱਕ ਚੀਜ਼ ਹੋਰ ਨਾਲ ਨਾਲ ਕਰ ਲਿਆ ਕਰੋ। ਹੁਣ ਜਿਵੇਂ ਕੈਂਸਰ ਡੇ ਹੈ, ਕੈਂਸਰ ਡੇ ਉੱਪਰ ਤੁਸੀਂ ਕੈਂਸਰ ਦੇ ਉੱਪਰ ਇੱਕ ਪੂਰਾ ਦਾ ਪੂਰਾ ਟੋਪਿਕ ਲਿਖ ਲਿਆ ਕਰੋ, ਤਾਂ ਜੋ ਤੁਸੀਂ ਜੇ ਕੱਲ੍ਹ ਨੂੰ ਕੁਛ ਤੁਹਾਡਾ ਤੁਹਾਨੂੰ ਐਗਜ਼ਾਮ ਦੇ ਵਿੱਚ ਕੈਂਸਰ ਦੇ ਉੱਪਰ ਕੋਈ ਵੀ ਕੁਐਸਚਨ ਆਉਂਦਾ, ਤੁਸੀਂ ਉਹਨੂੰ ਸੋਲਵ ਕਰ ਸਕੋ, ਠੀਕ ਹੈ। ਕੈਂਸਰ ਦੀਆਂ ਦਵਾਈਆਂ ਬਹੁਤ ਮਹਿੰਗੀਆਂ ਹੈਗੀਆਂ। ਇਹਦੇ ਨਾਲ ਬੇਟਾ ਜਿਹੜਾ ਫੈਮਿਲੀ ਹੈ ਉਹਦੇ ਆਰਥਿਕ ਤੰਗੀ ਆਉਂਦੀ ਹੈ। ਇੱਕ ਤਾਂ ਜਿਹੜਾ ਮਰੀਜ਼ ਹੁੰਦਾ ਹੈਗਾ ਉਹ ਤਾਂ ਤੰਗ ਹੁੰਦਾ ਹੁੰਦਾ, ਉਹਦੀ ਫੈਮਿਲੀ ਵੀ ਬਹੁਤ ਤੰਗ ਹੁੰਦੀ ਹੈ, ਕਿਉਂਕਿ ਆਰਥਿਕ ਤੌਰ 'ਤੇ ਉਹ ਬਹੁਤ ਜ਼ਿਆਦਾ ਕਮਜ਼ੋਰ ਹੋ ਜਾਂਦੇ ਨੇਗੇ। ਇਸ ਕਰਕੇ ਹਰੇਕ ਜਿਹੜੀ ਜਦੋਂ ਵਰਲਡ ਕੈਂਸਰ ਡੇ ਹੈ, ਉਸ ਦਿਨ ਬੇਟਾ ਇਹ ਵਿਚਾਰ ਕੀਤਾ ਜਾਂਦਾ ਕਿ ਜਿਹੜੀਆਂ ਦਵਾਈਆਂ ਹੈਗੀਆਂ ਉਹ ਸਸਤੀਆਂ ਹੋ ਹੋ ਸਕਣ, ਜਿਹੜੀਆਂ ਕੈਂਸਰ ਨੂੰ ਠੀਕ ਕਰਦੀਆਂ ਹੈਗੀਆਂ, ਅਤੇ ਕੈਂਸਰ ਦੀ ਡਾਇਗਨੋਜ ਨੂੰ ਪਹਿਲ ਪਹਿਲਾਂ ਹੀ ਡਿਟੈਕਟ ਕਰ ਲਿਆ ਜਾਵੇ, ਤਾਂ ਜੋ ਜਿਹੜੀ ਉਹਦਾ ਇਲਾਜ ਹੈ ਜਿਹੜਾ ਉਹ ਸੰਭਵ ਹੋ ਸਕੇ। ਬੱਚੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਤੁਸੀਂ ਉਹਦੇ ਉੱਤੇ ਥੋੜ੍ਹਾ ਥੋੜ੍ਹਾ ਜਦੋਂ ਲਿਖਣਾ ਸ਼ੁਰੂ ਕਰੋਗੇ, ਤੁਹਾਨੂੰ ਆਪਣੇ ਆਪ ਲਿਖਣਾ ਵੀ ਆ ਜਾਊਗਾ ਅਤੇ ਤੁਹਾਡੀ ਐਗਜ਼ਾਮ ਦੀ ਪ੍ਰੈਪਰੇਸ਼ਨ ਵੀ ਹੁੰਦੀ ਰਹੂਗੀ, ਠੀਕ ਹੈ। ਜਿਹੜਾ ਆਪਣੇ ਕੋਲ ਨਿਊਜ਼ ਪੇਪਰ ਪੜ੍ਹਨ ਦੀ ਹੈਬਿਟ ਹਰ ਰੋਜ਼ ਡੇਲੀ ਦੀ ਡੇਲੀ ਹਰੇਕ ਬੱਚਾ ਬਣਾ ਲਵੇ, ਤਾਂ ਜੋ ਬੇਟਾ ਜਿਹੜੇ ਨਿਊਜ਼ ਪੇਪਰ ਦੇ ਵਿੱਚ ਜਿਹੜੀਆਂ ਹੈਲਥ ਰਿਲੇਟਡ ਕੋਈ ਵੀ ਖਬਰਾਂ ਆਉਂਦੀਆਂ ਹੈਗੀਆਂ, ਉਹਨਾਂ ਨੂੰ ਜ਼ਰੂਰ ਡ ਡਿਟੇਲ ਦੇ ਵਿੱਚ ਸਟੱਡੀ ਕਰੇ। ਜਦੋਂ ਡਿਟੇਲ ਦੇ ਵਿੱਚ ਤੁਸੀਂ ਹੈਲਥ ਦੇ ਉੱਪਰ ਜਿਹੜੇ ਆਰਟੀਕਲ ਆਏ ਹੁੰਦੇ ਨੇਗੇ ਉਹਨਾਂ ਨੂੰ ਪੜ੍ਹਦੇ ਹੋ, ਚਾਹੇ ਉਹ ਪੰਜਾਬੀ ਅਜੀਤ ਅਖਬਾਰ ਦੇ ਵਿੱਚ ਹੈ, ਚਾਹੇ ਉਹ ਜਗਬਾਣੀ ਅਖਬਾਰ ਦੇ ਵਿੱਚ ਹੈ। ਬੱਚੇ, ਤੁਸੀਂ ਉਹਨਾਂ ਨੂੰ ਪੰਜਾਬੀ ਦੇ ਵਿੱਚ ਕਰਨਾ ਸ਼ੁਰੂ ਕਰੋ, ਕਿਉਂਕਿ ਪੰਜਾਬ ਦੇ ਬੱਚੇ ਜਦੋਂ ਨਿਊਜ਼ਪੇਪਰ ਨੂੰ ਰੀਡਿੰਗ ਹੈਬਿਟ ਬਣਾਉਣਗੇ, ਉਹਦੇ ਨਾਲ ਉਹਦਾ ਜਿਹੜਾ ਮੈਂਟਲ ਲੈਵਲ ਹੈ ਉਹ ਹੋਰ ਉੱਚਾ ਪੱਧਰ ਹੋਰ ਉੱਚਾ ਉੱਠਦਾ ਜਾਊਗਾ। ਅਤੇ ਬੱਚੇ, ਆਪਣੇ ਕੋਲ ਅੱਗੇ ਆਪਾਂ ਮੈਂ ਤੁਹਾਨੂੰ ਦੱਸਤਾ ਵੀ ਵਰਲਡ ਕੈਂਸਰ ਡੇ ਕਦੋਂ ਮਨਾਇਆ ਜਾਂਦਾ, ਚਾਰ ਫਰਵਰੀ ਨੂੰ। ਬੱਚੇ, ਇਹਨੂੰ ਵੀ ਨੋਟ ਕਰਦੇ ਜਾਇਆ ਕਰੋ। ਹੁਣ ਇਹ ਮੈਂ ਤੁਹਾਨੂੰ ਦੱਸ ਦੱਸ ਦਿੱਤਾ ਉਪਰੋਕਤ ਸਾਰੇ। ਇਹਨਾਂ ਵਿੱਚੋਂ ਕਿਹੜੀ ਭਾਰਤੀ ਦਵਾਈ ਪ੍ਰਣਾਲੀ ਨਹੀਂ ਹੈ? ਬੱਚੇ, ਯੂਨਾਨੀ, ਆਯੁਰਵੈਦਿਕ ਅਤੇ ਹੋਮੋਪੈਥੀ ਹੈਗੀ ਹੈ, ਈਵਨ ਕਿ ਐਲੋਪੈਥੀ ਵੀ ਹੈ, ਠੀਕ ਹੈ। ਫੈਂਗਸੂਈ, ਫੈਂਗਸੂਈ ਬੇਟਾ ਤੁਸੀਂ ਦੱਸਣੀ ਹੈ ਕਮੈਂਟ ਬਾਕਸ ਦੇ ਵਿੱਚ ਕਿਹੜੇ ਦੇਸ਼ ਦੀ ਜਿਹੜੀ ਹੈਗੀ ਹੈਗੀ ਮੈਡੀਸਨ ਪ੍ਰਣਾਲੀ ਹੈ। ਨੈਕਸਟ ਕੁਐਸਚਨ, ਡੈਸ਼ ਨੂੰ ਇੱਕ ਮਰੀਜ਼ ਨੂੰ ਦਿੱਤੀ ਜਾਣ ਵਾਲੀ ਨਰਸਿੰਗ ਦੇਖਭਾਲ ਵਿੱਚ ਸ਼ਾਮਿਲ ਕੀਤਾ ਗਿਆ ਹੈ ਜੋ ਐਂਟੀ ਡਿਪਰੈਸੈਂਟ ਦਵਾਈਆਂ ਲੈ ਰਿਹਾ ਹੈ। ਨਰਸਿੰਗ ਦੁਆਰਾ ਸ਼ਾਮਲ ਨਹੀਂ ਕੀਤਾ ਗਿਆ ਹੈ। ਬੇਟਾ, ਮਰੀਜ਼ਾਂ ਨੂੰ ਚੰਗੀ ਤਰ੍ਹਾਂ ਸਮਾਈ ਕਰਨ ਲਈ ਖਾਲੀ ਪੇਟ ਦਵਾਈ ਲੈਣ ਦੀ ਸਲਾਹ ਕਦੇ ਨਹੀਂ ਦੇਣੀ ਚਾਹੀਦੀ ਬੇਟਾ, ਇਹ ਚੀਜ਼ ਹੈ, ਠੀਕ ਹੈ। ਨੈਕਸਟ ਕੁਐਸਚਨ, ਹੈਪਾਰਿਨ ਬੇਟਾ ਤੁਹਾਨੂੰ ਦੱਸਿਆ ਹੈਪਾਰਿਨ ਹੋ ਗਿਆ, ਈ ਡੀ ਟੀ ਏ ਹੋ ਗਿਆ ਅਤੇ ਆਪਣੇ ਕੋਲ ਸੋਡੀਅਮ ਸਿਟਰੇਟ ਹੋ ਗਿਆ। ਇਹ ਖੂਨ ਨੂੰ ਵਿੱਚ ਬਣਨ ਵਾਲੇ ਥੱਕੇ ਵਿਰੋਧੀ ਹੈ ਬੇਟਾ, ਯਾਨੀ ਕਿ ਬਲੱਡ ਕਲੋਟਿੰਗ ਨੂੰ ਰੋਕਦਾ ਹੈਗਾ, ਬਲੱਡ ਕਲੋਟਿੰਗ ਦੇ ਵਿਰੁੱਧ ਕੰਮ ਕਰਦਾ ਬੇਟਾ, ਐਂਟੀ ਕੋਐਗੂਲੈਂਟ ਹੈ, ਠੀਕ ਹੈ। ਬਲੱਡ ਕਲੋਟਿੰਗ ਜਿਹੜਾ ਹੈਗਾ, ਕਿਹੜਾ ਵਿਟਾਮਿਨ ਹੈ ਜਿਹੜਾ ਖੂਨ ਨੂੰ ਜੰਮਣ ਜੰਮਣ ਵਾਸਤੇ ਮਦਦ ਕਰਦਾ ਬੇਟਾ? ਉਹ ਹੈਗਾ ਵਿਟਾਮਿਨ ਕੇ। ਤੁਸੀਂ ਇਸ ਤਰੀਕੇ ਨਾਲ ਤੁਸੀਂ ਹਰੇਕ ਚੀਜ਼ ਨੂੰ ਯਾਦ ਰੱਖਣਾ ਹੈਗਾ। ਖੂਨ ਵਿੱਚ ਸੌ ਪਰਸੈਂਟ ਕਿਸ ਕਿਸਮ ਦੀਆਂ ਦਵਾਈਆਂ ਪਾਈਆਂ ਜਾਂਦੀਆਂ ਹਨ? ਬੇਟਾ, ਅਸੀਂ ਨਾੜੀ ਦੇ ਅੰਦਰ ਜਦੋਂ ਅਸੀਂ ਦਵਾਈ ਪਾਉਂਦੇ ਹਾਂ ਤਾਂ ਉਹ ਸੌ ਪਰਸੈਂਟ ਹੈ ਜਿਹੜੀ ਉਹ ਜਾਂਦੀ ਹੈ, ਯਾਦ ਰੱਖਣਾ। ਜੈਰੀਐਟ੍ਰਿਕ ਨਰਸਿੰਗ ਦਾ ਮਤਲਬ ਹੈ ਨਰਸਿੰਗ ਕੇਅਰ ਨੂੰ ਦਿੱਤੀ ਜਾਂਦੀ ਹੈ। ਬੇਟਾ, ਜਿਹੜੀ ਜੈਰੀਐਟ੍ਰਿਕ ਹੈ, ਇੱਕ ਬਜ਼ੁਰਗ ਨੂੰ ਦਿੱਤੀ ਜਾਣ ਵਾਲੀ ਜਿਹੜੀ ਨਰਸਿੰਗ ਕੇਅਰ ਹੈ, ਉਹਨੂੰ ਜੈਰੀਐਟ੍ਰਿਕ ਨਰਸਿੰਗ ਕੇਅਰ ਬੋਲਦੇ ਆ। ਗੰਭੀਰ ਮਾਇਓਕਾਰਡੀਅਲ ਇਨਫਾਰਕਸ਼ਨ ਦੇ ਨਿਦਾਨ ਨਾਲ ਦਾਖਲ ਮਰੀਜ਼ ਨੂੰ ਹੇਠ ਲਿਖਿਆਂ ਵਿੱਚੋਂ ਕਿਹੜੀਆਂ ਦਵਾਈਆਂ ਪਹਿਲਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਹਨ? ਬੇਟਾ, ਆਪਣੇ ਕੋਲ ਜੇਕਰ ਤੁਹਾਡੇ ਕੋਲ ਅਕਿਊਟ ਮਾਇਓਕਾਰਡੀਅਲ ਇਨਫਾਰਕਸ਼ਨ, ਜਿਹੜੇ ਅਸੀਂ ਬੋਲਦੇ ਹਾਂ A M I, A M I the patient, ਜਿਹਨੂੰ ਅਸੀਂ ਦਿਲ ਦਾ ਰੋਗ ਕਹਿੰਦੇ ਹਾਂ, ਉਹਦਾ ਪੇਸ਼ੈਂਟ ਆਵੇ ਤਾਂ ਅਸੀਂ ਐਸਪਰੀਨ ਦੀ ਜਿਹੜੀ ਮੈਡੀਸਨ ਆ ਉਹ ਸਭ ਤੋਂ ਪਹਿਲਾਂ ਦਿੱਤੀ ਜਾਂਦੀ ਹੈ। ਡੋਟਸ ਦੀ ਦੂਜੀ ਸ਼੍ਰੇਣੀ ਵਿੱਚ ਇਲਾਜ ਦੀ ਮਿਆਦ ਕੀ ਹੈ ਬੇਟਾ? ਅੱਠ ਮਹੀਨੇ। ਬੱਚੇ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ ਵੀ ਜ਼ਰੂਰ ਕਰ ਦਿਓ, ਸ਼ੇਅਰ ਵੀ ਜ਼ਰੂਰ ਕਰ ਦਿਓ ਉਹਨਾਂ ਬੱਚਿਆਂ ਤੱਕ ਜੋ ਬੱਚੇ ਏ ਐਨ ਐਮ ਦੀ, ਜੀ ਐਨ ਐਮ ਦੀ ਜਾਂ ਕਿਸੇ ਵੀ ਪੈਰਾਮੈਡੀਕਲ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ। ਉਹਨਾਂ ਤੱਕ ਜ਼ਰੂਰ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਜਿਹੜਾ ਬੱਚਿਆਂ ਦਾ ਸਰਕਾਰੀ ਨੌਕਰੀ ਲੈਣ ਦਾ ਸੁਪਨਾ ਜਿਹੜਾ ਉਹ ਸਾਕਾਰ ਹੋ ਸਕੇ। ਗੁੱਡ ਲੱਕ ਬੇਟਾ ਐਵਰੀਬੋਡੀ, ਅਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ। Thank you so much for watching my channel Education Hub, Ambe Institute Mansa ਤੇ ਪਟਿਆਲਾ।